ਵੇਂਦਿਆਂ ਵੇਂਦਿਆਂ ਜੀ ਇੱਕ ਦੋ ਮਿੰਟਾਂ 'ਚ ਹੀ ਗਿਆ। ਇੱਕ ਦੋ ਮਿੰਟ ਹੋਏ ਨੇ ਜਦੋਂ ਮੈਂ ਦਰਸ਼ਕੋ ਤੁਹਾਨੂੰ ਹੁਣੇ ਵਿਖਾਇਆ ਸੀ। ਇੱਧਰ ਵੇਖੋ, ਸਿਰਫ ਦੋ ਤਿੰਨ ਕਰਮਾਂ ਦਾ ਰਾਹ ਰਹਿ ਗਿਆ। ਆਹ ਏਰੀਆ ਅਜੇ ਵੀ ਪਾਣੀ ਤੋਂ ਨੀਵਾਂ ਹੈ। ਆ ਮੈਨੂੰ ਲੱਗਦਾ ਪੰਜ ਛੇ ਪਿੰਡ ਨੇ ਜਿਹੜੇ ਇਹ ਪ੍ਰਭਾਵਿਤ ਹੋਣਗੇ। ਸੰਗਤ ਤੋਂ ਬੇਨਤੀ ਵੀ ਛੇਤੀ ਤੋਂ ਛੇਤੀ ਹੱਲਾ ਮਾਰੋ।
ਫਤਿਹ। ਬੇਨਤੀ ਹੈ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚੋ ਬੰਨ ਤੇ, ਲੋੜ ਆ ਹੁਣ ਆਪਾਂ ਨੂੰ।
ਹੂੰ ਕੀ ਹਾਲਾਤ ਨੇ?
ਇਹ ਕੌਣ ਤਾਂ ਬਾਬੇ ਨਾਨਕ ਦੇ ਵਾਸਤੇ ਆ। ਬਾਬਾ ਨਾਨਕ ਬਾਂਹ ਫੜੇ ਤੇ ਫੜੀਚੂਗੀ।
ਹਾਂ, ਤੇ ਬਾਣੀ ਦਾ ਪ੍ਰਵਾਹ ਚੱਲਣ ਡਿਆ ਗੁਰੂ ਸਾਹਿਬ ਦਾ ਇੱਥੇ, ਐਸੀ ਗੱਲ ਨਹੀਂ ਹੈ।
ਭਰੋਸਾ ਉੱਤੇ ਪੂਰਨ ਭਰੋਸਾ ਹੈ।
ਹੁਣ ਇਸ ਪਾਸੇ ਢਾਹ ਲੱਗ ਗਈ ਏ। ਆਹ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਵਿਖਾਓ। ਆਹ ਵੇਖੋ ਜੀ, ਆਹ ਵਿੱਥ ਵੱਧਦੀ ਜਾਂਦੀ ਏ, ਉਹ ਵਿੱਥ ਵੱਧਦੀ ਜਾ ਰਹੀ ਏ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੁਲ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਔਰ ਅਜੇ ਤੱਕ ਪਾਣੀ ਤੁਸੀਂ ਵੇਖੋ, ਪਾਣੀ ਨੀਵਾਂ ਜ਼ਰੂਰ ਹੋ ਗਿਆ ਪਰ ਨੁਕਸਾਨ ਪਹਿਲੇ ਨਾਲੋਂ ਵੀ ਜ਼ਿਆਦਾ ਕਰ ਰਿਹਾ। ਤੁਸੀਂ ਵੇਖੋ ਪਾਣੀ ਕਿੱਧਰ ਨਾਗਵਾਲ ਮਾਰ ਰਿਹਾ ਤੇ ਜਿੱਥੇ ਮੈਂ ਖੜਾ, ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਆਹ ਸਫੈਦੇ ਨੂੰ ਖਿੱਚ ਪਾ ਰਿਹਾ, ਤਾਰ ਟੁੱਟ ਗਈ ਸੀ। ਆ ਮੈਂ ਵਿਖਾਉਣਾ ਚਾਹੁੰਦਾ ਵੀ ਆਹ ਵੇਖੋ, ਬੰਨ ਨੂੰ ਤੇੜ ਆ ਗਈ ਏ ਤੇ ਆਹ ਮਗਰ ਕਿੰਨਾ ਰਹਿ ਗਿਆ, ਵੱਧ ਤੋਂ ਵੱਧ ਤਿੰਨ ਕਰਮਾਂ ਰਹਿ ਗਿਆ ਤੇ ਤਿੰਨ ਕਰਮਾਂ ਤੋਂ ਬਾਅਦ ਇੱਧਰ ਵੇਖੋ ਘੱਟੋ ਘੱਟ ਵੀ ਦਸ ਪਿੰਡ ਨੇ ਜੀ, ਇਹ ਦਸ ਪਿੰਡ ਪ੍ਰਭਾਵਿਤ ਹੋਣੇ ਨੇ ਤੇ ਝੋਨਾ ਮੈਨੂੰ ਲੱਗਦਾ ਪੰਜ ਛੇ ਹਜ਼ਾਰ ਏਕੜ ਹੋ ਸਕਦਾ ਦਸ ਹਜ਼ਾਰ ਏਕੜ ਹੀ ਹੋਵੇ। ਸੋ ਆਹ ਨੌਜਵਾਨ ਸਾਰੇ ਚਿੰਤਤ ਨੇ, ਗੱਲਬਾਤ ਕਰਦੇ ਆ। ਹਾਂ ਭਾਊ, ਕੀ ਕਹਿਣਾ ਚਾਹੁੰਦਾ?
ਕਹਿਣਾ ਕੀ ਇਹ ਕੰਮ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਹੀ ਕਹੇ। ਕਹਿਣਾ ਅਸੀਂ ਕੀ
ਉਧਰੋਂ ਬਚਾਇਆ ਤੇ ਇੱਧਰ ਹੋ ਗਿਆ ਦਰਿਆ, ਜਿੱਧਰੋਂ ਤੁਸੀਂ ਹੁੰਦੇ ਜੇ ਪਹਿਲਾਂ ਉਹ ਤੁਸੀਂ ਥਾਂ ਥਾਂ ਤੇ ਹੈ,
ਮੈਂ ਨਾ ਪੁੱਛੋ
ਮੈਂ ਵੀ
ਕਦੀ ਢਾਹ ਕਿਸੇ ਪਾਸੋਂ ਲੱਗ ਜਾਂਦੀ, ਕਦੀ ਕਿਸੇ ਪਾਸੋਂ ਲੱਗ ਜਾਂਦੀ ਹੈ।
ਇਹ ਤਾਂ ਵਾਹਿਗੁਰੂ ਦੇ ਰੰਗ ਏ, ਕਿਸੇ ਦੇ ਵੱਸ ਨੀ ਗਾ।
ਮੈਂ ਕਰੀਏ।
ਜੋ ਪਾਣੀ ਲਹਿੰਦਾ ਹੁੰਦਾ ਉਦੋਂ ਢਾਹ ਲੱਗਦੀ ਹੁੰਦੀ ਏ ਤੇ ਪਾਣੀ ਹਜੇ ਵੀ ਇੱਧਰ ਨਾਲੋਂ ਥੋੜਾ ਜਿਹਾ ਉੱਚਾ ਹੀ ਲੱਗਦਾ ਹੈ ਤੇ ਬਾਕੀ ਵਾਹਿਗੁਰੂ ਨੂੰ ਜੋ ਮਨਜ਼ੂਰ।
ਹਾਂ ਬਿਲਕੁਲ ਬਿਲਕੁਲ ਜੀ। ਹਾਂਜੀ, ਕੀ ਕਹਿੰਦੇ ਸਰਪੰਚ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਸੰਗਤਾਂ ਨੂੰ ਵੱਧ ਤੋਂ ਵੱਧ ਪਹੁੰਚੋ ਬੰਨ ਤੇ, ਲੋੜ ਆ ਹੁਣ ਆਪਾਂ ਨੂੰ।
ਹੂੰ ਤਿੰਨਾਂ ਚਾਰਾਂ ਥਾਵਾਂ ਤੇ ਢਾਹ ਲੱਗੀ ਪਈ ਉਧਰ, ਕਹਿੰਦੇ ਵੀ ਮਾਲਾ ਮਾਲਾ ਵੀ ਖਤਰੇ ਜੇ, ਖੰਨੇ ਵਾਲੇ ਪਾਸੇ ਵੀ ਹਰ ਪਾਸੇ ਢਾਹ ਜੀ ਲੱਗੀ ਏ।
ਪਹਿਲਾਂ ਸੰਗਤ ਨੇ ਬਹੁਤ ਸਹਿਯੋਗ ਦਿੱਤਾ। ਹਾਂਜੀ, ਉੱਧਰ ਵੀ ਲੱਗੀ ਨੋਜ ਤੇ।
ਹਾਂ
ਆਪਾਂ ਨੂੰ ਤੇ ਆਪਦਾ ਹੀ ਪਹਿਲੋਂ ਕਿ ਸਹੀ ਹੋ ਗਿਆ ਸੀ ਤੇ ਕੱਲ ਮੱਲੇ ਵਾਲੇ ਗਏ ਨੋਜ ਤੇ ਕਿ ਚਲੋ ਤੁਹਾਡੀ ਮਦਦ ਕਰਦੇ ਆ।
ਹੂੰ
ਆਪਣੇ ਤੜਕੇ ਤਿੰਨ ਵਜੇ ਢਾਹ ਲੱਗੀ ਹੈ।
ਆ ਸਫੈਦੇ ਸਾਰੇ ਵੇਖੋ ਹੈ ਰੁੜ ਚੱਲੇ ਨੇ ਸਾਰੇ ਆ ਵਿੱਚ ਹੈ।
ਹਾਂਜੀ ਹਾਂਜੀ, ਇਹ ਤਿੰਨ ਚਾਰ ਸੁੱਟੇ ਆ ਪਿਆ।
ਮੇਰਾ ਵੀਰ ਕਰੇਟ ਭਰੋ ਲਿਆਓ, ਕਿੱਥੇ ਜੇ ਖੜੇ ਕੀ ਕਰਦੇ ਜੇ? ਹਾਂ ਹੱਲਾ ਮਾਰੋ। ਕੀ ਕਹਿੰਦੇ ਸਰਦਾਰ ਸਾਹਿਬ, ਕੀ ਹਾਲਾਤ ਨੇ?
ਇਹ ਕੌਣ ਤਾਂ ਬਾਬੇ ਨਾਨਕ ਦੇ ਵਾਸਤੇ ਆ। ਬਾਬਾ ਨਾਨਕ ਬਾਂਹ ਫੜੇ ਤੇ ਫੜੀਚੂਗੀ।
ਹਾਂ, ਤੇ ਬਾਣੀ ਦਾ ਪ੍ਰਵਾਹ ਚੱਲਣ ਡਿਆ ਗੁਰੂ ਸਾਹਿਬ ਦਾ ਇੱਥੇ, ਐਸੀ ਗੱਲ ਨਹੀਂ ਹੈ।
ਭਰੋਸਾ ਉੱਤੇ ਪੂਰਨ ਭਰੋਸਾ ਹੈ ਵੀ ਬਚਾਵੇਗਾ।
ਪੂਰਨ ਭਰੋਸਾ, ਹੱਲਾ ਮਾਰੋ ਜੇ ਤੁਸੀਂ ਪਹਿਲਾਂ ਨੱਕਾ ਮਾਰ ਲਿਆ ਪਰਾਂ ਅੱਗੇ ਦੋ ਤਿੰਨ
ਕਰੀਏ ਅਪੀਲ ਸੰਗਤ ਨੂੰ, ਵਾਹਿਗੁਰੂ ਆ ਬੰਨ ਅੱਧਾ ਬਹਿ ਗਿਆ, ਇੱਧਰ ਵਿਖਾਓ ਕੈਮਰਾਮੈਨ ਨੂੰ, ਮੈਂ ਕਹਿੰਦਾ ਇਹਨੂੰ ਆ ਜਾਓ,
ਗਿਆ ਗਿਆ ਪਰ ਆ ਜਾਓ।
ਲਾਈਏ ਗੱਲਾਂ ਨਾ ਕਰੀਏ, ਕਰੇਟ ਲਾਈਏ।
ਆਇਓ ਵੀਰ ਮੇਰੇ।
ਇਹ ਦੋਵਾਂ ਨੇ ਡਿੱਗ ਪੈਣਾ ਹੈ, ਆਹ ਤਾਂ ਡਿੱਗ ਪੈਣਾ ਨਾ ਇੱਥੋਂ ਕਾ ਕਰੇਟ ਲਾ ਲਈਏ।
ਸੋ ਤੁਸੀਂ ਵੇਖ ਸਕਦੇ ਵੀ ਥੱਲੋਂ ਚੀਰ ਕੇ।
ਆਪਣੇ ਲਾਗੇ ਲਾਗੇ ਦੇ ਪਿੰਡਾਂ ਨੂੰ ਬੇਨਤੀ ਹੈ ਮੇਰੇ ਵੀਰ ਵੱਧ ਤੋਂ ਵੱਧ ਪਹੁੰਚੋ, ਆਪਾਂ ਬੰਨ ਬਚਾਈਏ ਵਾਹਿਗੁਰੂ।
ਸੋ ਸੋ ਵੀਰਾਂ ਨੂੰ ਬੇਨਤੀ, ਜਿਵੇਂ ਪਹਿਲਾਂ ਤੁਸੀਂ ਮਤਲਬ ਸੰਗਤ ਦਾ ਹੜ੍ਹ ਆਇਆ ਸੀ, ਪਹਿਲਾਂ ਆਪਾਂ ਵੇਖਦੇ ਮਿੱਟੀ ਵਾਲੇ ਟਰਾਲੇ ਆਏ ਸੀ, ਸਾਰਾ ਕੁਝ ਹੋਇਆ ਸੀ।
ਤੇ ਆਪਾਂ ਉਹ ਜਿਹੜੀ ਲੱਗੀ ਸੀ ਢਾਹ ਆਪਾਂ ਬਚਾ ਲਈ। ਆਪਾਂ ਵੇਖਦੇ ਮੈਂ ਕਹਿੰਦਾ ਵੀ ਜਿੱਥੇ ਉਹ ਗੁਰੂ ਮਹਾਰਾਜ ਦੇ ਪ੍ਰਕਾਸ਼ ਕੀਤਾ ਹੋਇਆ, ਪਹਿਲਾਂ ਉਧਰ ਢਾਹ ਲੱਗੀ ਸੀ, ਬਾਅਦ ਚ ਇਹਦੂ ਗਾਂਹ ਦੋ ਕਿੱਲੇ ਉਹ ਦੂਜੇ ਪਾਸੇ ਚਲੀ ਗਈ, ਸੱਜੇ ਪਾਸੇ। ਹੁਣ ਇਸ ਪਾਸੇ ਢਾਹ ਲੱਗ ਗਈ ਏ। ਆਹ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਵਿਖਾਓ। ਆਹ ਵੇਖੋ ਜੀ, ਆਹ ਵਿੱਥ ਵੱਧਦੀ ਜਾਂਦੀ ਏ, ਉਹ ਗ- ਆਹ ਵਿੱਥ- ਵਿੱਥ ਵੱਧਦੀ ਜਾ ਰਹੀ ਏ। ਥੱਲੋਂ ਵੇਖੋ ਪੂਰਾ। ਸੋ ਸੋ ਚੀਰਾ ਲੱਗਾ, ਹਾਲਾਂਕਿ ਪੱਕੀ ਸੜਕ ਆ ਜੀ, ਜਿੱਥੇ ਅਸੀਂ ਖੜੇ ਆ ਪੱਕੀ ਸੜਕ ਏ। ਹਾਂ ਨੌਜਵਾਨੋ, ਕੀ ਕਹਿਣਾ ਚਾਹੁੰਦੇ ਜੇ? ਅਪੀਲ ਕਰੋ ਸੰਗਤ ਨੂੰ, ਕੀ ਕਹੋਗੇ, ਕੀ ਹਾਲਾਤ ਨੇ ਹੁੰਦੇ ਇੱਥੋਂ ਦੇ?
ਵੀਰ ਜੀ, ਤੁਸੀਂ ਆਪ ਦੇਖ ਰਹੇ ਜੇ ਤਰੇੜ ਕਿੰਨੀ ਵੱਧ ਗਈ ਆ।
ਹਾਂ,
ਸੰਗਤ ਨੂੰ ਵੱਧ ਤੋਂ ਵੱਧ ਅਪੀਲ ਆ, ਸੰਗਤ ਦੇ ਸੰਯੋਗ ਨਹੀਂ ਖੜ ਸਕਦਾ। ਪਿੰਡ ਇਲਾਕੇ ਵਾਸ
ਕਿਉਂਕਿ ਪਾਣੀ ਜਿਉਂ-ਜਿਉਂ ਘਟਣ ਡਿਆ ਸਗੋਂ ਉਹ ਪਾਣੀ ਮਾਰੂ ਹੋ ਰਿਹਾ। ਹਾਂਜੀ, ਕੀ ਕਹੋਗੇ?
ਪਾਣੀ ਬਹੁਤ ਢਾਹ ਸਵੇਰ ਦੀ ਲੱਗੀ ਹੋਈ ਆ, ਉਹਦੇ ਕਾਰਨ ਅਸੀਂ ਜਦੋਜਹਿਦ ਤਾਂ ਹੁੰਦੀ ਆ ਪਰ ਰੁਕ ਨਹੀਂ ਰਿਹਾ ਹੈਗਾ। ਇਹ ਸੰਗਤ ਨੂੰ ਅਪੀਲ ਹੈ।
ਸੋ ਆਹ ਵੇਖੋ ਜੀ, ਪਾੜ ਵਹਿੰਦਿਆਂ ਵਹਿੰਦਿਆਂ ਅਸੀਂ ਜਦੋਂ ਆਏ ਆ, ਅਸੀਂ ਦੱਸਿਆ, ਕਹਿੰਦੇ ਮੈਂ ਕਿਹਾ ਵੀ ਆਹ ਵੇਖੋ ਜੀ, ਇੱਥੋਂ ਪਾੜ ਪੈ ਰਿਹਾ। ਵਹਿੰਦਿਆਂ ਵਹਿੰਦਿਆਂ ਵੇਖੋ ਘੱਟੋ ਘੱਟ ਵੀ ਆ ਕੈਮਰਾਮੈਨ ਨੂੰ ਕਹਾਂਗੇ ਥੱਲੇ ਵਿਖਾਓ। ਆ ਵੇਖਦਿਆਂ ਵੇਖਦਿਆਂ। ਸੋ ਹਾਂਜੀ, ਕੀ ਕਹਿਣਾ ਚਾਹੁੰਦੇ ਬਾਬਾ ਜੀ? ਆਹ ਵੇਖੋ ਜੀ, ਹੁਣ ਤੁਸੀਂ ਵੇਖੋ ਢਾਹ ਲਾ ਲਈ, ਹੁਣ ਜੋ ਜੋ ਪਾਣੀ ਘਟਣ ਡਿਆ ਉਹ ਜ਼ਿਆਦਾ ਮਾਰੂ ਹੋ ਰਿਹਾ। ਕੀ ਕਹੋਗੇ? ਕਦੀ ਕਿਸੇ ਪਾਸਿਓਂ ਢਾਹ ਲੱਗ ਜਾਂਦੀ, ਕਦੀ ਕਿਸੇ ਪਾਸਿਓਂ।
ਰਾਤ ਅੱਜ ਤੋਂ ਪੰਜ ਛੇ ਦਿਨ ਪਹਿਲਾਂ ਹੀ ਆਪਣੇ ਐਮਐਲਏ ਸਾਹਿਬ ਨੂੰ ਮੈਂ ਤਾਂ ਕਿਹਾ ਸੀਗਾ ਵੀ ਅਸੀਂ ਦਰਿਆਵਾਂ ਤੇ ਰਹਿੰਦੇ, ਇਹਨਾਂ ਦੇ ਜਿਹੜੇ ਐਸੀ ਕਰ ਲਾ, ਜਈ ਕਰ ਲਾ, ਦੂਜੇ ਤੀਜੇ ਕਰ ਲਾ, ਇਹਨਾਂ ਨੂੰ ਮੈਂ ਕਿਹਾ ਤੁਹਾਡੀਆਂ ਕੋਲ ਪੜ੍ਹਾਈਆਂ ਠੀਕ ਹੈਗੀਆਂ ਨੇ, ਨਹੀਂ ਮੰਨਦੇ ਬੰਦੇ, ਸਾਨੂੰ ਹੋ ਸਕਦਾ ਤੁਹਾਡੇ ਨਾਲ ਜ਼ਿਆਦਾ ਤਜਰਬਾ ਹੋਵੇ।
ਹੂੰ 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 ਪਰ ਕਿਸੇ ਨੇ ਤੁਹਾਡੀ ਮੰਨੀ ਨਹੀਂ ਗੱਲ।
ਆਹ ਵੇਖ ਲਓ, ਵੀਡੀਓ ਵੇਖ ਲਿਆ ਜੀ ਮੇਰੀ ਪੁਰਾਣੀ। ਮੈਂ
ਆਹ ਵੇਖੋ, ਆਹ ਵੇਖੋ, ਵੇਂਦਿਆਂ ਵੇਂਦਿਆਂ ਆਹ ਵੇਖੋ, ਵੇਖਦਿਆਂ ਵੇਖਦਿਆਂ ਬੈਠ ਗਿਆ ਜੀ, ਪੂਰਾ ਹੋ ਜਾਓ। ਸੋ ਉਹ ਵੇਖੋ ਤੁਸੀਂ, ਉਹ ਵੇਖੋ ਪਾੜ ਪੈ ਗਿਆ।
ਤੇ
ਇੱਧਰ ਵੇਖੋ ਜੀ। ਹਾਂਜੀ ਬਾਬਾ ਜੀ, ਕੀ ਕਹੋਗੇ?
ਐਮਐਲਏ ਐਮਐਲਏ
ਇੱਧਰ ਆਹ ਏਰੀਆ ਜੇ ਵੀ ਨੀਵਾਂ ਤੁਹਾਡਾ।
ਐਮਐਲਏ ਸਾਹਿਬ ਨੂੰ ਕਿਹਾ ਵੀ ਮੈਨੂੰ ਦੋ ਬੋਰਡ ਦੇ ਦਿਓ ਉੱਥੋਂ, ਬੋਰਡ ਨਹੀਂ ਦੇ, ਬੇੜੀਆਂ ਹੀ ਬੇੜੀਆਂ ਦੇ ਦੇ ਵੀ ਆਹ ਚੀਜ਼ ਉਹ ਨੋਜ ਵਧਾਉਣੀ ਪੈਣੀ ਸੀ ਅੱਗੇ।
ਅੱਛਾ, ਬੇੜੀਆਂ। ਹੂੰ
ਮੈਂ ਇਹ ਤਾਂ ਤੁਸੀਂ ਸਾਰਾ ਇੰਡੀਆ ਵੀ ਲਾ ਦੋ ਨਾ, ਵੀ ਇੱਧਰੋਂ ਨਹੀਂ ਹੱਲ ਹੈਗਾ ਕੋਈ ਵੀ।
ਹੂੰ ਅੱਛਾ
ਉਹ ਉੱਥੋਂ ਆਏ ਨੇ, ਗੇੜਾ ਜਿਹਾ ਕੱਢ ਕੇ ਮੁੜ ਕੇ ਕੋਈ ਅਣਗੌਲੀ ਜਿਹੀ ਗੱਲ ਕਰ ਗਏ ਨੇ।
ਜੀ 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 ਪਰ ਆ ਜਾਓ, ਪਰ ਆਹ ਵੇਖੋ, ਮੈਂ ਕਹਾਂਗਾ ਕੈਮਰਾਮੈਨ ਨੂੰ ਇੱਧਰ ਵਿਖਾਓ। ਵੇਖੋ ਵੇਂਦਿਆਂ ਵੇਂਦਿਆਂ ਮਤਲਬ ਪਾੜਾ ਕਿੰਨਾ ਬਹਿ ਗਿਆ, ਜ਼ਮੀਨ ਬਹਿ ਗਈ ਏ। ਆਹ ਵੇਖੋ ਜੀ। ਸੋ ਵੀਰਾਂ ਨੂੰ ਬੇਨਤੀ ਵੀ ਛੇਤੀ ਤੋਂ ਛੇਤੀ ਇੱਥੇ ਪਹੁੰਚੋ। ਸੋ ਆਹ ਵੇਖੋ, ਹੁਣ ਜਾਲ ਲਾ ਕੇ ਆ ਕਰੇਟ, ਹੁਣ ਵੀਰ ਕਰੇਟ ਰੱਖਣ ਲੱਗੇ ਨੇ।
ਜੇ ਮੈਂ ਬੋਲਦਾ ਤੇ ਮੁੜ ਕੇ ਐਮਐਲਏ ਸਾਹਿਬ ਨੂੰ ਲੱਗਦਾ,
ਨਹੀਂ, ਸੱਚ ਬੋਲੋ, ਹੁਣ ਕਦੋਂ ਬੋਲਣਾ ਫਿਰ ਸੱਚ?
ਬੋਲਦਾ ਐਮਐਲਏ ਸਾਹਿਬ ਨੂੰ ਗੁੱਸਾ ਲੱਗਦਾ ਵੀ ਬਾਬਾ ਸਾਡੇ ਬਰਖਲਾਫ ਬੋਲਦਾ।
ਹੂੰ
ਆਉਣ ਵਾਲੀ ਸਥਿਤੀ ਮੈਂ ਅੱਜ ਤੋਂ ਪੰਜ ਸੱਤ ਦਿਨ ਪਹਿਲਾਂ ਟੁੱਟੂਗਾ।
ਹਾਂ ਬਾਬਾ ਜੀ, ਤੁਸੀਂ ਬੋਲੇ ਇਹੋ ਜਿਹਾ ਨਾ ਛੱਡਿਆ ਕਰੋ।
ਐ ਨਹੀਂ ਨਹੀਂ, ਜਦੋਂ ਮੰਨ ਕੇ ਚੱਲੋ ਬਾਬਾ ਜੀ ਉੱਥੋਂ ਚੀਜ਼ ਦੀ ਇੱਥੋਂ ਹੱਲ ਆ, ਹੱਲ ਉੱਥੇ ਹੀ ਹੋਊਗਾ ਨਾ।
ਹੂੰ ਹਾਂ ਹੂੰ
ਹੁਣ ਮੈਕ ਨੂੰ ਉਹ ਉੱਥੇ ਰੱਖ ਦਾਂਗੇ ਦੂਰ, ਹੱਲ ਨਹੀਂ ਨਾ ਹੈਗਾ ਗਾ।
ਬਿਲਕੁਲ ਬਿਲਕੁਲ ਜੀ। ਹੂੰ ਸੋ ਵੇਂਦਿਆਂ ਵੇਂਦਿਆਂ ਜੀ ਇੱਕ ਦੋ ਮਿੰਟਾਂ 'ਚ ਹੀ ਗਿਆ, ਇੱਕ ਦੋ ਮਿੰਟ ਹੋਏ ਨੇ ਜਦੋਂ ਮੈਂ ਦਰਸ਼ਕੋ ਤੁਹਾਨੂੰ ਹੁਣੇ ਵਿਖਾਇਆ ਸੀ।
ਹਾਂਜੀ ਹਾਂਜੀ।
ਇੱਧਰ ਵੇਖੋ, ਸਿਰਫ ਦੋ ਤਿੰਨ ਕਰਮਾਂ ਦਾ ਰਾਹ ਰਹਿ ਗਿਆ। ਆਹ ਏਰੀਆ ਅਜੇ ਵੀ ਪਾਣੀ ਤੋਂ ਨੀਵਾਂ ਹੈ। ਆ ਮੈਨੂੰ ਲੱਗਦਾ ਪੰਜ ਛੇ ਪਿੰਡ ਨੇ ਜਿਹੜੇ ਇਹ ਪ੍ਰਭਾਵਿਤ ਹੋਣਗੇ। ਸੰਗਤ ਤੋਂ ਬੇਨਤੀ ਵੀ ਛੇਤੀ ਤੋਂ ਛੇਤੀ ਹੱਲਾ ਮਾਰੋ। ਤੇ ਆਪਾਂ ਜਿਵੇਂ ਪਹਿਲਾਂ ਉਹ ਦੋ ਤਿੰਨ ਢਾਹ ਲੱਗੀ ਹੋ ਬਚਾਈ ਸੀ। ਹੈਂ
ਸੰਗਤਾਂ ਬੜੀ ਕੰਮ ਕਰਨ ਦੇ ਸੰਗਤਾਂ ਇਹਨਾਂ ਕੰਮ ਜਿੰਨੇ ਜ਼ਿਆਦੇ ਆ ਗਏ ਕੰਮ ਖਰਾਬ ਦੇ ਨੇ।
ਹੈਂ ਓਏ ਹੱਲਾ ਮਾਰੋ ਫਿਰ ਹੱਲਾ।
ਹੱਲਾ ਮਾਰੋ, ਹੱਲਾ ਮਾਰੋ ਯਾਰ, ਕੀ ਕਹਿੰਦੇ?
ਹੈਂ ਹਾਂ, ਕੀ ਕਹਿੰਦੇ ਨੌਜਵਾਨੋ, ਕੀ ਕਹਿੰਦੇ ਜੀ? ਆ ਵੇਂਦਿਆਂ ਵੇਂਦੇ ਬਹਿ ਗਈ, ਆਹ ਵੇਖੋ,
ਬੰਨ ਬਹੁਤ ਖਤਰੇ
ਵੇਂਦੇ ਵੇਂਦੇ ਢਾਹ ਲਾ ਕੇ ਤੇ ਬੇਨਤੀ ਵੀ ਸਾਰੀ ਸੰਗਤ ਨੂੰ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨ।
ਉਹ ਬੰਨ ਬਹਿ ਗਿਆ ਜੀ, ਬਹਿ ਗਿਆ ਜੀ। ਹਾਂਜੀ ਸਰਪੰਚ ਸਾਹਿਬ, ਅਜੇ ਤੁਸੀਂ ਮੈਨੂੰ ਵਿਖਾਉਣ ਆਏ ਸੋ ਵੀ ਤੁਹਾਨੂੰ ਵਿਖਾਉਨੇ ਆ, ਤੇ ਉਦੋਂ ਮੈਂ
ਕੰਮ ਬਹੁਤ ਖਤਰੇ
ਜੇ
ਸਫੈਦੇ ਕੋਲ ਖੜ ਕੇ ਗੱਲ ਕਰਨ ਡਿਆ, ਹੁਣ ਸਫੈਦਾ ਪਾਣੀ 'ਚ ਜਾਣ ਵਾਲਾ ਬਸ।
ਬਸ ਵੇਖਦੇ ਆ ਵੇਖਦੇ ਆ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਂਦੇ ਹਾਂ ਵੀ ਬਹੁਤ ਜ਼ਿਆਦਾ ਵੀ
ਹੈਂ, ਵੇਖਦਿਆਂ ਵੇਖਦੇ ਇੱਕ ਦੋ ਮਿੰਟ ਦੇ ਵਿੱਚ ਹੀ ਹੈ ਪਾਣੀ ਤੇ ਤੇਜ਼ ਹੀ ਬੜਾ, ਘੁੰਮਣ ਘੇਰੀ ਜੀ ਆ ਨਾਗਵਾਲ ਜਿਹਾ ਕਦੀ ਇਹੋ ਜਿਹਾ ਵੇਖਿਆ ਹੀ ਨਾ, ਘੁੰਮਣ ਘੇਰੀਆਂ ਵੇਖੋ ਜੀ।
ਇੰਨੀ ਇੰਨੀ ਜਗ੍ਹਾ ਤੇ ਹੀ ਬਹੁਤ ਜ਼ਿਆਦਾ ਤੇਜ਼ ਹੋ ਗਿਆ ਹੈ ਪਾਣੀ।
ਇਹ ਤਾਂ ਪਾਣੀ ਪੰਜਾਬ ਦਾ ਇੱਥੇ ਘੱਟੋ ਘੱਟ ਤੀਹ ਪੈਂਤੀ ਫੁੱਟ ਹੋਣਾ ਜੀ ਡੂੰਘਾ।
ਆਹ ਵੇਖ ਲਓ, ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਹੀ ਆ ਸਾਰਾ ਚਲੇ ਗਿਆ।
ਹਾਂ, ਹਾਲਾਂਕਿ ਸਫੈਦੇ ਦੀ ਜੜ ਪਕੜ ਬੜੀ ਹੁੰਦੀ ਏ, ਆਪਾਂ ਕਹਿੰਦੇ ਆ ਜਾਲ ਸੱਟੋ, ਸਫੈਦੇ ਤੋਂ ਜ਼ਿਆਦਾ ਕਿ ਜਾਲ ਕਿੰਨੇ ਬੰਨਿਆ ਹੁੰਦਾ ਜੜਾਂ ਦਾ ਹੈ।
ਬਹੁਤ ਜ਼ਿਆਦਾ ਤੇ ਨਹੀਂ ਜੀ ਨਹੀਂ, ਬਹੁਤ ਜ਼ਿਆਦਾ ਹੀ ਬਸ ਹੁਣ ਇਹ ਤਾਂ ਗਿਆ।
ਹਾਂ ਭਾਊ, ਕੀ ਕਹਿਣਾ ਚਾਹੁੰਦਾ? ਇੱਧਰ ਪਿੰਡ ਬੜੇ ਨੇ, ਇੱਧਰ ਮਹੂ ਤੱਕ ਪਾਣੀ ਜਾਣਾ।
ਹਾਂਜੀ ਹਾਂਜੀ, ਮਾਲਕ ਕਿਰਪਾ ਕਰੇਗਾ, ਉੱਥੋਂ ਲੱਗੇ ਆਪਾਂ ਵੇਖੋ ਤੇ ਸੱਚੇ ਪਾਤਸ਼ਾਹ ਮਿਹਰ ਕਰਨੀ ਹੁਣ ਆਪਾਂ ਤਾਂ ਹੁਣ ਆ ਗੁਰੂ ਪਾਤਸ਼ਾਹ ਨੂੰ ਕਰੇ ਸੱਚੇ ਪਾਤਸ਼ਾਹ।
ਹਾਂ, ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਸੋ ਆ ਨੌਜਵਾਨ ਲੱਗ ਗਏ ਨੇ ਸਾਰੇ, ਵੇਖੋ ਤੁਸੀਂ ਕਰੇਟ ਬਣ ਲੱਗ ਪਏ ਨੇ ਇੱਕ ਮਿੰਟ ਤੋਂ ਪਹਿਲਾਂ।
ਸਾਰੇ ਵੀਰ ਲੱਗੋ ਜਿੰਨੇ ਹੈਗੇ ਜੀ, ਸਾਰਿਆਂ ਨੂੰ ਵੀਡੀਓ ਪਾਓ, ਸਾਰੇ ਆਓ, ਚਲੋ ਮਨੋਗੇ ਜ਼ੋਰ ਲਾਓ ਸੋ ਇਹ ਹਾਂ ਕਿਰਪਾ ਹੋ ਜਾਣੀ ਮਾਲਕ ਦੀ।
ਹਾਂ, ਹੱਲਾ ਮਾਰੋ ਜੀ। ਹਾਂ, ਸੋ ਤਣੋ ਮਣੋ ਹੋ ਕੇ ਜ਼ੋਰ ਲਾਉਣ ਦੀ ਹੁਣ ਗੱਲ ਏ ਵੀ ਵੇਖੋ, ਇਹ ਤੇ ਸੁਣਿਆ ਸੀ ਪਾਣੀ ਚੜਦਾ ਜਦੋਂ ਮਾਰ ਕਰਦਾ, ਮੈਂ ਕਹਿੰਦਾ ਵੀ ਲਹਿੰਦਾ ਉਦੋਂ
ਹਾਂ ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਅੱਗੇ ਬਹੁਤ ਜ਼ਿਆਦਾ ਹੀ ਮਾ- ਕਰ ਰਿਹਾ।
ਜ਼ਿਆਦਾ ਹੀ ਮਾਰ ਕਰਦਾ ਹੈ।
ਪੰਜਾਂ ਚੌਂ ਮਿੰਟਾਂ 'ਚ ਲੈ ਗਿਆ ਕਿੰਨਾ, ਪੰਜਾਂ ਚੌਂ ਮਿੰਟਾਂ 'ਚ ਕਿੰਨਾ ਲੈ ਗਿਆ।
ਹੈ ਨੌ ਮਿੰਟਾਂ 'ਚ ਹੀ ਲੈ ਗਿਆ ਵੇਖੋ ਹੈ। ਸੋ
ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ, ਹੁਣ ਬਹੁਤ ਜ਼ਿਆਦਾ ਹੀ ਖਤਰਾ ਹੋ ਗਿਆ, ਥੋੜਾ ਬਹੁਤਾ ਨਹੀਂ।
ਮੈਂ ਤੇ ਉਦੋਂ ਪੁੱਛ ਰਿਹਾ, ਕਹਿੰਦੇ ਜੀ ਇੱਧਰ ਹੁਣ ਬਚਾਅ ਹੋ ਗਿਆ, ਹੁਣ ਇੱਧਰ ਲੋੜ ਨਹੀਂ।
ਨਹੀਂ ਨਹੀਂ ਨਹੀਂ, ਆ ਤੁਹਾਡੇ ਸਾਹਮਣੇ ਹੀ ਆ ਵੀ ਕਿੰਨਾ ਜ਼ਿਆਦਾ ਬਹਿ ਗਿਆ ਹੈ, ਅੱਧਾ ਹਿੱਸਾ ਹਿਸਾਬ ਨਾਲ ਬੰਨ੍ਹ ਦਾ ਗਿਆ ਹੈ।
ਹਾਂ, ਕਰੇਟ ਹੈਗੇ ਨੇ ਵਾਧੂ ਤੁਹਾਡੇ ਕੋਲ ਕਿ ਨਹੀਂ?
ਕਰੇਟ ਜ਼ਿਆਦਾ ਨਹੀਂ ਆ, ਥੋੜ੍ਹੇ ਹੀ ਆ ਕਰੇਟ।
ਹੂੰ, ਅੱਛਾ।
ਹਾਂ,
ਦੇਣਾ ਚਾਹੀਦਾ।
ਇਹ ਸੰਗਤਾਂ ਵੀ ਸਹਿਯੋਗ ਦੇਣ ਤੇ ਪ੍ਰਸ਼ਾਸਨ ਵੀ ਸਹਿਯੋਗ ਦੇਵੇ ਤੇ।
ਹਾਂਜੀ, ਅਸਾਂ ਸਹਿਯੋਗ ਦੇਣ, ਕੰਮ ਬੰਦ ਨਾ ਕਰਨ, ਕੰਮ ਚੱਲਣ ਦੇਣ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵੇਂਦੇ ਵੇਂਦੇ ਢਾਹ ਫਿਰ ਐ ਪਾਸਿਓਂ ਲੱਗ ਗਈ, ਆਪਾਂ ਵੇਖਦੇ ਉਦੋਂ ਦੀ ਚਾਰ ਪੰਜ ਥਾਵਾਂ ਤੋਂ ਢਾਹ ਲੱਗੀ ਏ।
ਇਹ ਦਸਾਂ ਵੀਹਾਂ ਮਿੰਟਾਂ 'ਚ ਲੱਗੀ ਹੈ ਜੀ, ਹੁਣੇ ਲੱਗੀ ਹੈ ਜੀ।
ਹਾਂਜੀ, ਇਹ ਇਹ ਬਾਬਾ ਜੀ ਆਪਾਂ ਸੁਣਦੇ ਹਾਂ ਪਾਣੀ ਚੜਦਾ ਨੁਕਸਾਨ ਕਰਦਾ ਤੇ ਲਹਿੰਦਾ ਉਦੋਂ ਜ਼ਿਆਦਾ ਨਹੀਂ ਕਰ ਰਿਹਾ।
ਬਹੁਤ ਬਚਾਅ ਸੀ, ਅਸੀਂ ਤਾਂ ਛੁੱਟੀ ਤੇ ਲੈਂਦਾ ਲੈਂਦਾ ਜ਼ਿਆਦਾ ਕਰਦਾ, ਟੱਕਰ ਜ਼ਿਆਦਾ ਮਾਰਦਾ ਲੈਂਦਾ।
ਟੱਕਰ ਮਾਰ ਥੱਲੋਂ ਖੋਰੂ ਲਾਇਆ ਪਾਣੀ ਹਨਾ।
ਹਾਂਜੀ, ਖੋਰੂ ਲਾਇਆ ਜੀ। ਹਾਂਜੀ, ਕੋਈ ਨਹੀਂ, ਹੋ ਜਾਣਾ, ਹੋ ਜਾਣਾ, ਮਹਾਰਾਜ ਦੀ ਮਿਹਰ ਹੋ ਜਾਣੀ, ਹੋ ਜਾਣਾ।
ਹਾਂ, ਢਾਹ ਲੱਗ ਗਈ ਹੈ ਜੀ ਥੱਲੋਂ। ਬਾਬਾ ਜੀ ਕਰੋ ਅਰਦਾਸ ਬੇਨਤੀ। ਸੋ ਇਹ ਮਹਾਂਪੁਰਖ ਬਾਬਾ ਗਿਆਨ ਸਿੰਘ ਜੀ ਮਨਿਆਲੇ ਵਾਲੇ ਪਹਿਲੇ ਦਿਨ ਤੋਂ ਸੰਗਤਾਂ ਦੇ ਨਾਲ ਲੈ ਕੇ ਜਦੋਂ ਵੀ ਆਪਾਂ ਵੇਖਿਆ ਵੀ ਤੇ ਜਿਹੜਾ ਸੰਗਤ ਦਾ ਹੜ੍ਹ ਆਇਆ ਸੀ ਇਹਨਾਂ ਦੇ ਸਹਿਯੋਗ ਨਾਲ ਆਇਆ ਸੀ, ਔਰ ਮੈਨੂੰ ਲੱਗਦਾ ਵੀ ਚਾਰ ਪੰਜ ਥਾਵਾਂ ਤੋਂ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ ਇਸ ਏਰੀਏ ਦੇ ਵਿੱਚ ਹੀ। ਤੇ ਹੁਣ ਵੀ ਤੁਸੀਂ ਵੇਖਦੇ ਬਾਣੀ ਦੇ ਪ੍ਰਵਾਹ ਚੱਲਦੇ ਪਏ ਨੇ। ਹਾਂਜੀ ਬਾਬਾ ਜੀ, ਤਾਰ ਤੂਰ ਦਾ ਪ੍ਰਬੰਧ ਹੈਗਾ, ਪ੍ਰਸ਼ਾਸਨ ਨੂੰ ਬੇਨਤੀ ਕਰੀਏ।
ਤਾਰ ਤਾਂ ਪਈ ਏ ਜਿਹੜੀ ਰਾਜਾ ਵੜਿੰਗ ਨਹੀਂ ਦੇਖ ਗਿਆ, ਪੱਚੀ ਕੁਇੰਟਲ ਪਈ ਹੋਈ ਏ।
ਆਹੋ ਪਈ ਏ।
ਠੇਕੇਦਾਰ ਵੀ ਕੰਮ ਛੱਡ ਕੇ ਇੱਕ ਹਿਸਾਬ ਨਾਲ ਅਣਗਹਿਲਾ ਕਰ ਗਿਆ।
ਹਾਂ,
ਏਸੀ ਦੇ ਉੱਤੇ ਉੱਤੇ ਹੁੰਦਾ ਵਾ ਅਫਸਰ, ਉਹ ਵੀ ਆਇਆ ਪਰਸੋਂ ਚੌਥ।
ਅੱਛਾ,
ਉਹਨੂੰ ਮੈਂ ਆਖਿਆ ਵੀ ਆਹ ਚੀਜ਼ ਦਾ ਕਰੀਏ, ਉਹ ਵੀ ਜਾਇਜ਼ਾ ਲੈ ਕੇ ਚਲੇ ਗਿਆ ਤੇ ਨਹੀਂ। ਮੈਂ ਕਿਹਾ ਯਾਰ ਤੁਸੀਂ ਬੇਸ਼ੱਕ ਪੜ੍ਹੇ ਲਿਖੇ ਜੋ, ਸਾਡੇ ਤੁਹਾਡੇ ਕੋਲ ਬੜੀਆਂ ਤਜਰਬੇ ਨੇ, ਜਿਹੜਾ ਅਸੀਂ ਗਰਾਊਂਡ ਲੈਵਲ ਤੇ ਇਹਨਾਂ ਦਰਿਆਵਾਂ ਨਾਲ ਖੇਡ ਖੇਡ ਵੱਡੇ ਹੋਏ ਆ, ਇਹ ਚੀਜ਼ ਨੂੰ ਐ ਨੂੰ ਆਊਗਾ ਆਊਗਾ।
ਹਾਂ ਜੀ ਜੀ, ਹੂੰ ਬਿਲਕੁਲ।
ਐਮਐਲਏ ਸਾਹਿਬ ਨੂੰ ਪੁੱਛ ਲਓ, ਨਹੀਂ ਇੱਕ ਬਕਾਇਦਾ
ਇੱਧਰ ਤੇ ਕਹਿ ਹੀ ਨਹੀਂ ਸਕਦੇ, ਪਰਾਂ ਜਾਂਦਾ ਸੀ। ਆਹ ਤੇ ਵੇਖੋ ਇੱਧਰ ਨਾਗ ਵਾਲੇ ਜੇ ਹੋਰ ਹੀ ਮਾਰ ਗਿਆ।
ਹਫ਼ਤਾ ਹੋ ਗਿਆ ਕਹਿ ਨੂੰ, ਮੈਂ ਹਫ਼ਤਾ ਜੀ ਕੁਛ ਨਹੀਂ ਸਥਿਤੀ ਉਧਰ ਸੀਗੀ।
ਹਾਂ,
ਹਫ਼ਤਾ ਬਾਈ ਨੂੰ ਪਹਿਲੋਂ ਕਹਿ ਤਾ ਮੈਂ, ਬਾਈ ਇੱਧਰ ਆਊਗਾ ਇਹ।
ਅੱਛਾ,
ਐਮਐਲਏ ਸਾਹਿਬ ਨੂੰ ਕਿਹਾ ਆਊਗਾ ਤੇ ਦੋ ਬੇੜੀਆਂ ਦੇ ਦੇ, ਬਲਾਕ ਦੇ ਵਿੱਚ ਵਿਹਲੀਆਂ ਪਈਆਂ ਨੇ, ਉਹ ਬੇੜੀਆਂ ਦਿੱਤੀਆਂ ਹੁੰਦੀਆਂ, ਉਹ ਨੋਚ ਅਸੀਂ ਚਲਾਉਂਦੇ।
ਹੂੰ ਇਹ ਹੂੰ
ਯਾਰ ਹੁਣ ਅੰਨ ਅੰਨ ਗੋਲਾ ਹੀ ਕਰਦੇ ਉਹ ਸਿੱਧਾ ਤਾਂ ਹੋਣੇ ਹੋਣਾ ਇਹ ਚੀਜ਼ ਨਾ।
ਇਹਦੇ ਬਾਬੇ ਤੁਹਾਡੇ ਘਰ ਨੂੰ ਸਿੱਧਾ ਹੀ ਹੋ ਗਿਆ, ਉਹ ਘਰ ਤੁਹਾਡਾ ਇਹ ਘਰ ਨੂੰ ਸਿੱਧਾ ਹੀ ਹੋ ਗਿਆ।
ਮੈਂ ਇਹਨਾਂ ਨੂੰ ਇਹ ਵੀ ਰੋਣਾ ਵਾਂ ਵੀ ਇੱਕ ਦਰਿਆ ਨੇ ਵਹਿਣ ਹੀ ਐਨੂੰ ਕਰ ਲੈਣਾ, ਇੱਕ ਤਾਂ ਬੰਨ ਟੁੱਟਦਾ ਨਾ ਉਹ ਵੱਖਰੀ ਗੱਲ, ਜਦੋਂ ਦਰਿਆ ਉੱਚਾ ਥਾਂ ਤੇ ਕਿੰਨਾ ਨੀਵਾਂ ਵਾ, ਇਹ ਵਹਿਣ ਹੀ ਐ ਨੂੰ ਕਰੂਗਾ।
ਹੂੰ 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 ਹੂੰ
ਚਲੋ ਹੁਣ ਤਾਂ ਲੱਥਾ ਪਾਣੀ, ਕਿਉਂਕਿ ਇੰਨਾ ਪਾਣੀ ਵੀ ਬੜਾ ਜ਼ਿਆਦਾ ਵਾ, ਚੌਵੀਆਂ ਘੰਟਿਆਂ ਦੇ ਵਿੱਚ ਵਿੱਚ ਇਹਨੇ ਸਾਰਾ ਕੁਝ ਡੋਬ ਦੇਣਾ ਵਾ।
ਹੂੰ ਓਏ ਹੋਏ, ਅਜੇ ਵੀ ਅਜੇ ਉੱਚਾ।
ਹਾਂ ਦੇਖੋ ਇੱਧਰ ਘੱਟੋ ਘੱਟ ਕਿੰਨਾ ਨੀਵਾਂ ਥਾਂ ਵਾ, ਭਲਾ ਪਾਣੀ ਨਹੀਂ ਵੀ ਹੈਗਾ ਜ਼ਿਆਦਾ।
ਨੌਜਵਾਨਾਂ ਨੂੰ ਬੇਨਤੀ ਆ, ਨੌਜਵਾਨਾਂ ਨੂੰ ਬੇਨਤੀ ਜਲਦੀ ਤੋਂ ਜਲਦੀ ਪਹੁੰਚੋ, ਸਾਡੀ ਮਦਦ ਕਰੋ, ਠੀਕ ਆ ਜੀ।
ਹੂੰ। ਸੋ ਨੌਜਵਾਨ ਹੈ, ਬਿਲਕੁਲ ਜੀ, ਨੌਜਵਾਨਾਂ ਨੂੰ ਬੇਨਤੀ ਹੈ ਰੁਕਣੇ ਵਾਲੇ, ਜਿੱਥੇ ਪਹਿਲਾਂ ਵੀ ਆਪਾਂ ਵੇਖਿਆ ਬੜੀ ਭਾਰੀ ਢਾਹ ਲੱਗੀ ਸੀ, ਹੁਣ ਫਿਰ ਪਾਣੀ ਨੇ ਬੜੀ ਤਗੜੀ ਢਾਹ ਲਾਈ ਏ। ਸੋ ਕੁਝ ਵੀ ਹੋ ਸਕਦਾ, ਪਰ ਤੁਹਾਡੇ ਸਾਥ ਦੀ ਲੋੜ ਹੈ। ਜਿਵੇਂ ਤੁਸੀਂ ਪਹਿਲਾਂ ਨੱਕਾ ਲਾਇਆ ਸੀ ਦਰਿਆ ਨੂੰ, ਇਹ ਸਤਲੁਜ ਨੂੰ, ਆਪਾਂ ਵੇਖਿਆ ਵੀ ਪਹਿਲਾਂ ਦੋ ਤਿੰਨ ਥਾਵਾਂ ਤੋਂ ਢਾਹ ਲੱਗੀ ਸੀ, ਆਹ ਤੇ ਏਡੀ ਮਾਰੂ ਢਾਹ ਵੀ ਵਹਿੰਦਿਆਂ ਵਹਿੰਦਿਆਂ ਢਿੱਗ ਡਿੱਗ ਗਈ ਸਾਡੇ। ਔਰ ਤੁਸੀਂ ਵੇਖਿਆ ਵੀ ਆਹ ਗੱਲਬਾਤ ਇੱਥੇ ਹੀ ਕਰ ਰਹੇ ਸਾਂ, ਇੱਥੇ ਸ਼ੁਰੂ ਕੀਤੀ ਸੀ। ਸੋ ਵੇਖਦਿਆਂ ਵੇਖਦਿਆਂ ਵੇਖੋ ਤੁਸੀਂ ਪਾਣੀ ਨੇ ਖੋਰੂ ਲਾ ਲਿਆ। ਸੋ ਨੌਜਵਾਨ ਵੇਖੋ ਸੇਵਾ ਦੇ ਵਿੱਚ ਜੁਟ ਗਏ ਨੇ ਸਾਰੇ ਸਾਡੇ ਵੀਰ ਭਰਾ, ਗੁਰੂ ਪਾਤਸ਼ਾਹ ਕਿਰਪਾ ਕਰਨਗੇ। ਹਾਂਜੀ, ਆ ਵੇਖਿਆ ਜੇ ਵੇਂਦਿਆਂ ਵੇਂਦਿਆਂ ਵੇਂਦੇ
ਬਿਲਕੁਲ ਜੀ ਬਿਲਕੁਲ, ਇੱਥੇ ਨੌਜਵਾਨ ਹੁਣ ਵੱਧ ਤੋਂ ਵੱਧ ਪਹੁੰਚ ਰਹੇ। ਦੇਖੋ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਬਣੇ ਪਏ ਆ।
ਹਾਲਾਤ ਬਹੁਤ ਨਾਜ਼ੁਕ ਨੇ, ਕੁਝ ਵੀ ਹੋ ਸਕਦਾ।
ਬਿਲਕੁਲ ਜੀ ਬਿਲਕੁਲ, ਨੌਜਵਾਨਾਂ ਨੂੰ ਅਪੀਲ ਹੈ।
ਸੰਗਤ ਦੇ ਸਹਿਯੋਗ ਦੀ ਲੋੜ ਹੈ ਜੀ। ਪਹਿਲਾਂ ਜਿਵੇਂ ਸੰਗਤ ਦਾ ਹੜ੍ਹ ਆਇਆ ਸੀ ਤੇ ਇਸ ਹੜ੍ਹ ਨੂੰ ਸੰਗਤ ਦੇ ਹੜ੍ਹ ਨੇ ਰੋਕਿਆ ਸੀ। ਸੋ ਹੁਣ ਵੀ ਨੌਜਵਾਨਾਂ ਨੂੰ ਬੇਨਤੀ, ਮਗਰ ਟਰਾਲੀਆਂ ਮਿੱਟੀ ਵਾਲੀਆਂ ਵੀ ਆ ਗਈਆਂ, ਨੌਜਵਾਨ ਵੀ ਆ ਗਏ ਨੇ। ਸੋ ਹੱਲਾ ਮਾਰੋ ਤਾਂ ਜੋ ਆਪਾਂ ਆਹ ਜਿਹੜੇ ਸਾਡੇ ਵੀਰ ਭਰਾ ਨੇ ਇੱਧਰ ਵਾਲੇ ਤੇ ਆਪਾਂ ਰੁੜ ਗਏ ਆ, ਇੱਧਰ ਵਾਲੇ ਜਿਹੜੇ ਬਚੇ ਨੇ ਉਹਨਾਂ ਨੂੰ ਆਪਾਂ ਬਚਾ ਸਕੀਏ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਹੁਣੇ ਵੀਡੀਓ ਚਲਾਈਏ ਤਾਂ ਜੋ ਸੰਗਤ ਤੱਕ ਆਵਾਜ਼ ਪਹੁੰਚ ਸਕਿਆ। ਵੇਖੋ ਕਰੇਟ ਵੀ ਆ ਗਏ ਨੇ, ਨੌਜਵਾਨ ਵੀ ਆ ਗਏ ਨੇ, ਮਿੱਟੀ ਦੇ ਪ੍ਰਬੰਧ ਹੈ, ਤੋੜਿਆਂ ਦਾ ਸਾਰੇ ਸਾਰੇ ਤਣੋ ਮਨੋ ਹੋ ਕੇ ਭਰ ਜਵਾਨੀ ਦੇ ਨੌਜਵਾਨ ਸੇਵਾ ਕਰ ਰਹੇ ਨੇ। ਮੈਂ ਕਹਾਂਗਾ ਇੱਧਰ ਹੋ ਜਾਓ ਥੋੜਾ ਜਿਹਾ, ਤਣੋ ਮਨੋ ਹੋ ਕੇ ਸਾਰੇ ਵੀਰ ਭਰਾ ਜਿਹੜੇ ਨੇ ਇਹ ਸੇਵਾ ਕਰ ਰਹੇ ਨੇ। ਸੋ ਹਰੇਕ ਬੰਦਾ ਹੁਣ ਚਿੰਤਤ ਤੇ ਵੀ ਕੁਝ ਵੀ ਭਾਣਾ ਵਰਤ ਸਕਦਾ। ਤੁਸੀਂ ਵੇਖੋ ਦਰਿਆ ਨੇ ਰੁੱਖ ਹੀ ਐਨੂੰ ਕਰ ਲਿਆ, ਹਾਲਾਂਕਿ ਦਰਿਆ ਦਾ ਰੁੱਖ ਪਰਲੇ ਪਾਸੇ ਸੀ, ਦਰਿਆ ਨੇ ਰੁੱਖ ਹੀ ਐਨੂੰ ਕਰ ਲਿਆ। ਵੇਖੋ ਪਾਣੀ ਕਿੰਨੀ ਸਪੀਡ ਦੇ ਵਿੱਚ ਘੁੰਮਣ ਘੇਰੀ ਦੇ ਵਿੱਚ, ਉਹ ਪਰਲੇ ਪਾਸਿਓਂ ਵੀ ਉਹਨੇ ਵਾਢਾ ਲਾਇਆ ਤੇ ਇਸ ਪਾਸੇ ਬੰਨ ਨੂੰ ਵੀ ਵਾਢਾ ਲਾਤਾ। ਸੋ ਨੌਜਵਾਨਾਂ ਨੂੰ ਬੇਨਤੀ ਹੈ ਵੀ ਆਪਾਂ ਵੇਖਦੇ ਹਾਂ ਨੌਜਵਾਨ ਥੋੜਾ ਟਰੈਕਟਰ ਤੋਂ ਪਾਸੇ ਹੋ ਗਏ। ਸੋ ਸਾਰੇ ਮੇਰੇ ਵੀਰ ਛੇਤੀ ਤੋਂ ਛੇਤੀ ਇੱਥੇ ਰੁਕਣੇ ਵਾਲੇ ਬੰਨ ਤੇ ਪੁੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।